ਗਾਇਸ, ਗੁੱਡ ਮਾਰਨਿੰਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ, ਹਾਂਜੀ, ਆ ਜਾਓ। ਤੇ ਹੁਣੇ ਉੱਠੇ ਆ, ਇੱਥੇ ਪਹੁੰਚੇ ਸੀ ਰਾਤ ਨੂੰ, ਸਵੇਰੇ ਪਹੁੰਚੇ ਸੀ ਚਾਰ ਵਜੇ। ਚਾਰ ਵਜੇ ਪਹੁੰਚ ਕੇ ਹੁਣ ਨੌਂ ਵਜੇ ਉੱਠੇ ਆ। ਆ ਜਾਓ। ਅ, ਰਾਤ को सुबह चार बजे पहुंचे, सुबह चार बजे। रात को आ रहे थे, निकले थे वहां से। ਹਮੇਸ਼ਾ ਦੀ ਤਰ੍ਹਾਂ ਦਰਸ਼ਨ ਕਰੋ ਉੱਚੀਆਂ ਪਰਬਤ ਚੋਟੀਆਂ ਦੇ। ਕਿਉਂ ਜੀ, ਹੈ ਜੀ ਖੂਬਸੂਰਤ ਨਜ਼ਾਰਾ। ਲੋ ਜੀ, ਮੈਂ ਤੇ ਨਿਸ਼ੂ ਜਾ ਰਹੇ ਨਾਸ਼ਤਾ ਕਰਨ। ਕੀ ਖਾਣਾ ਨਿਸ਼ੂ ਭਾਜੀ ਫਿਰ?
Butter chicken.
Butter chicken ਸਵੇਰੇ ਸਵੇਰੇ?
ਹੋਰ ਕੀ।
ਰੱਬ ਦਾ ਖੌਫ ਨਹੀਂ ਹੈਗਾ?
ਹੈਗਾ ਹੈਗਾ, ਤਾਂ ਹੀ ਪਰੌਂਠਾ ਖਾਣ ਚੱਲੇ ਆ।
ਗੋਭੀ ਵਾਲਾ, ਗੋਭੀ ਵਾਲਾ ਪਰੌਂਠਾ ਖਾਣ ਚੱਲੇ ਆ ਬਾਈ ਮਿੱਤਰੋ। ਚਮੇਲਟੀ।
ਬਈ ਲਿਖਦੇ ਗੁੱਜਰਮਲ ਰੋਡ, ਗੁੱਜਰਮਲ ਰੋਡ। ਠੀਕ ਆ। ਲੋੜਾ ਮਗਰ ਚੀਤਾ ਆ ਗਿਆ, ਕੱਟੇ ਛੋਟ ਹੋਏ ਨੇ ਇਹ।
ਬਸ। ਬਸ ਆਹ ਜਿਹੜੇ ਵਿਊ ਨੇ, ਇਹਨਾਂ ਇਹਨਾਂ ਨੇ ਪੱਟਿਆ ਆਪਾਂ ਨੂੰ। ਓ ਸੁਰਿੰਦਰ, ਰੁਕੀ ਰੁਕੀ ਜੀ। ਸੁਰਿੰਦਰ ਮੇਰਾ ਪੜੋਸੀ, क्या हाल चाल है?
बढ़िया है सर।
बढ़िया है। क्या कर रहे हो आज?
आज यहाँ दिहाड़ी पे।
हैं?
दिहाड़ी पे आया हूँ आज काम पे।
दिहाड़ी पे, अच्छा।
ਵੇਹਲਾ क्यों रहना?
हाँ, वेला नहीं रहना चाहिए, सही बात है।
काम में।
तो यहाँ पे क्या करना फिर?
आज ये उठाऊंगा रेता।
रेता उठा के कहाँ से लेके जाना है?
ये जो नीचे साइड मकान।
नीचे। और बीन्स, बीन्स भी लगाई है, अरे वाह।
कल ही शाम को तो भेजा चंडीगढ़।
हाँ, चंडीगढ़ जा रहा है?
चंडीगढ़ जा रहा है कल शाम।
क्या कर रहे?
वो भेजा कल शाम को माल।
अच्छा अच्छा, माल भेजा चंडीगढ़।
के वो शाम को।
मंडी में?
मंडी में, हाँ जी।
कितना टमाटर तोड़ दिया, कितने क्रेट निकला आज?
नहीं, ऐसे नहीं है, दो चार।
दो चार क्रेट बस और?
दो बीन थी, दो चार, तीन अचारे थे।
अच्छा, थोड़ा थोड़ा जितना जितना निकल जाता है भेज देते हो।
और तीसरे दिन तोड़ लेते हैं, अब कल फिर तोड़ लेंगे अब।
समझ गया मैं।
हाँ जी।
और बढ़िया है?
बढ़िया सर, बढ़िया।
नजारे बड़ोग आओ, चलिए।
ठीक है जी, बढ़िया सर, मिलते हैं शाम को।
हाँ, शाम को मिलते हैं, ਓਕੇ ਬਾਏ।
Okay sir, okay.
ਤੇ ਆ ਦੇਖੋ ਜੀ, ਇਹ ਉਹ ਹਨੂਮਾਨ ਜੀ ਦੇ ਦਰਸ਼ਨ ਕਰੋ, ਐਮ ਐਮ ਯੂ ਵਾਲੇ। ਕਰਤਾ ਤੁਹਾਨੂੰ ਜ਼ੂਮ ਕਰਕੇ ਦਿਖਾਤਾ, ਹਨੂਮਾਨ ਜੀ ਦੇ ਦਰਸ਼ਨ ਹੋ ਗਏ ਤੁਹਾਨੂੰ। ਨਿਸ਼ੂ ਜੀ, ਕੀ ਕਰ ਰਹੇ ਹੋ?
ਪਾਣੀ ਵਗ ਰਿਹਾ ਜੀ।
ਜੜੀਆਂ ਜੜੀਆਂ ਬੂਟੀਆਂ ਵਾਲਾ ਅੰਮ੍ਰਿਤ।
ਉਹ ਜਿਹੜਾ ਉੱਪਰੋਂ ਡਿੱਗਦਾ ਧਾਰ, ਉਹ ਤੇ ਧਾਰ ਚੋਂ ਪੀ। ਇਹਨੂੰ ਪੀ ਵੀ ਸਕਦੇ, ਸਾਫ਼ ਹੈ ਪਾਣੀ।
ਅਭੀ ਬਹੁਤ ਸਾਫ ਠੰਡਾ ਐ, ਗਲੇਸ਼ੀਅਰ ਦਾ ਪਾਣੀ ਹੈ, ਪੂਰਾ ਚਿਲਡ ਪਾਣੀ ਹੈ।
ਇਹ ਪਾਣੀ ਨਿਸ਼ੂ ਜੀ, ਆ ਜਿਹੜੇ ਪੇੜ ਲੱਗੇ ਨਾ ਨਿਸ਼ੂ ਜੀ, ਇਹ ਬਾਨ ਦੇ ਪੇੜ ਆ, ਬਾਨ ਦੇ ਪੇੜ, ਬਾਨ ਬਾਨ।
ਅੱਛਾ ਜੀ,
ਤੇ ਨਿਸ਼ੂ ਭਾਜੀ, ਇਹ ਜਿਹੜੇ ਬਾਨ ਦੇ ਪੇੜ ਹੈ, ਇਹ ਜ਼ਮੀਨ ਚੋਂ ਪਾਣੀ ਪੈਦਾ ਕਰਦੇ ਆ।
ਅੱਛਾ,
ਹਾਂ, ਔਰ ਇਹ ਪੇੜ ਪਾਣੀ ਪੈਦਾ ਕਰਦੇ ਆ। ਉਹ ਪਾਣੀ ਜਦੋਂ ਓਵਰਫਲੋ ਹੋ ਜਾਂਦਾ ਤੇ ਉਹ ਇਦਾਂ ਝਰਨੇ ਦੇ ਰੂਪ ਚ ਫੱਟ ਕੇ ਧਰਤੀ ਤੋਂ ਬਾਹਰ ਆਂਦਾ। ਅੱਜ ਤੁਹਾਨੂੰ ਬੜੀ ਵਧੀਆ ਜਾਣਕਾਰੀ ਦੇ ਰਿਹਾ ਮੈਂ।
ਬਿਲਕੁਲ ਵਧੀਆ ਨਵਾਂ ਜਾਣਕਾਰੀ ਸਾਨੂੰ ਮਿਲਿਆ।
ਇਹ ਜਿਹੜੇ ਪੇੜ ਹੈ, ਸਾਰੇ ਬਾਨ ਦੇ ਪੇੜ ਹੈ। ਇਹ ਪਹਾੜਾਂ 'ਤੇ ਪਾਣੀ ਦਾ ਸਰੋਤ ਇਹੀ ਪੇੜ ਨੇ।
ਬਿਲਕੁਲ ਸਹੀ ਗੱਲ ਹੈ।
ਇਹਨਾਂ ਪੇੜਾਂ ਦੀ ਜੜ੍ਹਾਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ, ਉਹ ਸਰੋ ਜ਼ਿਆਦਾ ਓਵਰਫਲੋ ਹੋ ਜਾਂਦਾ, ਇਕੱਠਾ ਹੋ ਜਾਂਦਾ ਅੰਦਰੋਂ, ਉਹ ਧਰਤੀ ਪਾੜ ਕੇ ਝਰਨੇ ਦੇ ਰੂਪ 'ਚ ਫਿਰ ਵਗਣਾ ਸ਼ੁਰੂ ਹੋ ਜਾਂਦਾ ਔਰ ਫਿਰ ਕਈ ਸਾਲੋਂ ਸਾਲ ਵਗਦਾ ਹੀ ਰਹਿੰਦਾ। ਇਹ ਉਹ ਪਾਣੀ ਹੈ। ਦੇਖੋ ਜੀ ਪਹਾੜਾਂ ਦੇ ਵਿੱਚ ਹਰਿਆਲੀ। ਕਾਸ਼ ਇਹ ਹਰਿਆਲੀ ਪੰਜਾਬ ਦੇ ਵਿੱਚ ਵੀ ਹੋ ਜਾਵੇ ਤਾਂ ਸਾਨੂੰ ਪਹਾੜਾਂ ਵਿੱਚ ਘੁੰਮਣ ਹੀ ਨਾ ਜਾਣਾ ਪਵੇ। ਚੱਲ ਦੇਖੋ ਜੀ, ਦਰਸ਼ਨ ਕਰੋ, ਭੋਲੇਨਾਥ ਜੀ ਦਾ ਮੰਦਿਰ ਕਿੰਨਾ ਸੋਹਣਾ। ਵਾਹ ਜੀ ਵਾਹ, ਵਾਹ ਜੀ ਵਾਹ। ਤੇ ਲੋ ਜੀ, ਦਰਸ਼ਨ ਕਰੋ ਜੀ, ਦਰਸ਼ਨ ਕਰੋ, ਦਰਸ਼ਨ ਕਰੋ, ਦਰਸ਼ਨ ਕਰੋ ਉੱਚੇ ਉੱਚੇ ਚੋਟੀਆਂ ਦੇ। ਦੇਖੋ ਜੀ, ਠੰਡ ਸ਼ੁਰੂ ਹੋ ਗਈ ਆ, ਕ- ਲੋਕਾਂ ਨੇ ਕੋਟੀਆਂ ਪਾ ਲਈਆਂ ਨੇ, ਪਰ ਅਸੀਂ ਕੈਪਰੀਆਂ 'ਚ ਘੁੰਮੀ ਜਾਂਦੇ ਆ। ਨਾ ਮੋਬਾਈਲ ਤੇ ਆਪਣੀ ਤੇਰੀ ਵੀਡੀਓ ਬਣਾਵਾਂ ਇੱਥੋਂ
ਕਾਹਦੀ?
ਔਰ ਮੋਟਰਸਾਈਕਲ ਦੇ ਵਿੱਚ ਘਰੋਂ ਏਦਾਂ ਰੋਡ ਦੀ।
ਉਹ ਪਿੱਛੇ ਵਾਲੀ ਵਧੀਆ ਬਣੀ ਹੈ, ਇੱਥੇ ਵੀ ਹੈ।
ਗਾਇਸ, ਆਪਾਂ ਚੱਲੇ ਪਰੌਂਠੇ ਖਾਣ। ਆਦਤਾਂ ਮਾੜੀਆਂ ਪਈਆਂ ਹੋਈਆਂ ਨੇ ਬੜੀ ਦੂਰ ਦੂਰ ਜਾ ਕੇ ਪਰੌਂਠੇ ਖਾਣ ਦੀਆਂ। ਜੇ ਤੁਸੀਂ ਇਹਨਾਂ ਦਾ ਗੋਭੀ ਵਾਲਾ ਪਰੌਂਠਾ ਨਹੀਂ ਖਾਧਾ ਤਾਂ ਸਮਝ ਲਓ ਕੁਝ ਵੀ ਨਹੀਂ ਖਾਧਾ। ਇਧਰੋਂ ਬੜੋਗ ਤੋਂ ਰਸਤਾ ਆਂਦਾ, ਇੱਧਰ ਸੋਲਨ ਨੂੰ ਜਾ ਰਿਹਾ ਤੇ ਆਹ ਸਾਹਮਣੇ ਪਰਾਂਠਾ ਹੱਬ। ਬਈ ਇਹਨਾਂ ਦਾ ਗੋਭੀ ਵਾਲਾ ਪਰੌਂਠਾ ਖਾ ਕੇ ਦੇਖਿਓ ਤੇ ਤੁਸੀਂ ਕਹੋਗੇ ਵਾਕਈ ਕੋਈ ਚੀਜ਼ ਖਾਧੀ ਹੈ। ਉਹ ਜੀ ਦੇਖੋ ਸੁੰਦਰਤਾ, ਵਾਹ ਜੀ ਵਾਹ, ਪਹਾੜਾਂ ਦਾ ਨੂਰ ਦੇਖੋ। ਜਿੱਥੇ ਤੱਕ ਨਿਗਾਹ ਪੈਂਦੀ ਹੈ ਤੁਹਾਡੀ, ਇਹ ਸਾਰੇ ਪਹਾੜ ਆਪਣੇ ਹੈ।
ਗੁਰੂ ਘਰ ਦੇ ਦਰਸ਼ਨ ਕਰੋ ਜੀ। ਗੁਰਦੁਆਰਾ ਤਪ ਸਥਾਨ ਭਾਈ ਰਣਧੀਰ ਸਿੰਘ ਜੀ ਅਖੰਡ ਕੀਰਤਨੀ ਜਥੇ ਵਾਲੇ। ਸ਼ਿਮਲਾ ਹਾਈਵੇ ਦੇ ਦਰਸ਼ਨ ਕਰੋ ਜੀ। ਕੀੜੀਆਂ ਵਾਂਗ ਰੇਂਗਦੀਆਂ ਗੱਡੀਆਂ ਦੇਖੋ ਜੀ। ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰੇ ਪਹਾੜ ਆਪਣੇ ਨਹੀਂ ਹੈਗੇ। ਆਹ ਦੇਖੋ ਜੀ ਕੁਦਰਤ ਦੇ ਨਜ਼ਾਰੇ, ਹਰ ਟਾਹਣੀ ਦਾ ਫੁੱਲਾਂ ਦਾ ਰੰਗ ਵੱਖਰਾ। ਇਹ ਜੰਗਲੀ ਫੁੱਲ ਨੇ ਸਾਰੇ। ਓਹ ਹੋ ਹੋ, ਕਿਆ ਤੇਰੀ ਕੁਦਰਤ ਹੈ ਸੱਚਾ ਪਾਤਸ਼ਾਹ। ਵੀ ਮਿੱਤਰ ਪਿਆਰਿਓ, ਦਰਸ਼ਨ ਕਰੋ, ਦਰਸ਼ਨ ਕਰੋ, ਦਰਸ਼ਨ। ਵਾਹ ਜੀ ਵਾਹ, ਇਹਨੂੰ ਕਹਿੰਦੇ ਬਲਿਹਾਰੀ ਕੁਦਰਤ ਵਸਿਆ।
ਆਪਾਂ ਗਏ ਡਿਗਸ਼ਈ। ਡਿਗਸ਼ਈ ਦੇ ਉੱਪਰੋਂ ਉੱਤੇ ਉੱਚੇ ਪਹਾੜਾਂ ਦੇ ਦਰਸ਼ਨ ਕੀਤੇ। ਇੱਥੇ ਸਾਨੂੰ ਮਿਲੇ ਫਤਿਹਗੜ੍ਹ ਸਾਹਿਬ ਦੇ ਕੋਲ ਫਾਰਮ ਹਾਊਸ ਵਾਲੇ ਬਰਾੜ ਸਾਹਿਬ ਅਤੇ ਉਹਨਾਂ ਦੇ ਸਾਥੀ, ਇਹ ਵੀ ਘੁੰਮਣ ਆਏ ਸੀ।
ਬਾਈ ਆਪਣਾ ਰਹਿ ਗਿਆ।
ਦਰਸ਼ਨ ਕਰੋ ਜੀ ਦੋ ਧਾਰੀ ਸੁੰਦਰ ਝਰਨੇ ਦੇ, ਜਿਹੜਾ ਕਿ ਦੋ ਧਾਰਾਂ ਦੇ ਵਿੱਚ ਵਗਦਾ ਤੇ ਮੇਰੇ ਰੂਮ ਦੇ ਬਿਲਕੁਲ ਕੋਲ ਹੈ। ਦੇਖਣਾ ਚਾਹੁੰਦੇ ਹੋ ਤਾਂ ਆ ਜਿਓ ਫਿਰ, ਬਹੁਤ ਸੁੰਦਰ ਝਰਨਾ ਹੈ।
ਟਿੱਕਾ, ਪਨੀਰ ਟਿੱਕੇ ਦੇ ਨਾਲ ਆਪਾਂ ਬ੍ਰੈਡ ਗਰਮ ਕੀਤੀ ਹੈ। ਆ ਜਾਓ ਤੁਸੀਂ ਵੀ ਖਾਓ ਪਹਾੜਾਂ ਦੇ ਨਜ਼ਾਰੇ ਦੇਖਦੇ ਹੋਏ। ਲੋ ਜੀ, ਖੀਰ ਤਿਆਰ ਹੋ ਗਈ ਕਾਜੂ ਬਦਾਮਾਂ ਵਾਲੀ।
ਤੇ ਨਿਸ਼ੋ ਜੀ ਲੱਗੇ ਨੇ ਮੋਬਾਈਲ ਦੇ ਵਿੱਚ ਬਿਜੀ,
ਤੇ ਮੈਂ ਤਾਂ ਖਾਣੀ ਸ਼ੁਰੂ ਕਰਤੀ ਹੈ ਗਰਮਾ ਗਰਮ।
ਦੋਸਤੋ, ਰਾਤ ਹੋ ਗਈ ਤੇ ਆਪਾਂ ਲੱਗਿਆ ਸੌਣ, ਤੇ ਵਲੋਗ ਦੀ ਇੱਥੇ ਸਮਾਪਤੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਿੰਕ ਕਾਪੀ ਕਰਕੇ ਆਪਣੇ ਦੋਸਤਾਂ ਤੱਕ ਭੇਜਿਓ ਤੇ ਇੱਦਾਂ ਹੀ ਸਾਡਾ ਹੌਸਲਾ ਵਧਾਉਂਦੇ ਰਹੋ। ਤੇ ਅਗਲੇ ਵਲੋਗ ਦੇ ਵਿੱਚ ਤੁਹਾਨੂੰ ਬਹੁਤ ਇੰਟਰਸਟਿੰਗ।